ਧੰਨ ਤੇਰਾ ਪਰਿਵਾਰ, ਧੰਨ ਤੇਰਾ ਸੰਸਾਰ। ਸੰਸਾਰ ਸਭਾ ਦੀ ਜੈ। ਨਿਊ ਸੰਸਾਰ ਚੈਨਲ ਦਾ ਸਿਰਜਣਹਾਰ ਸੰਸਾਰਕ ਗੁਰੂ ਸੰਸਾਰੀ ਰਾਮ ਜੀ ਦਾ ਅਸਲ ਰੂਪ ਆ ਗਿਆ ਸਾਹਮਣੇ, ਦੁਨੀਆ ਤੋਂ ਨਿਆਰਾ। ਗੌੜ ਗੱਦੀ ਤੇ ਬੈਠ ਗਿਆ ਇਹ ਰੱਬ ਦਾ ਪਿਆਰਾ। ਨਿਊ ਸੰਸਾਰ ਚੈਨਲ ਦਾ ਨਾਂ ਰੱਖ ਕੇ ਇਤਿਹਾਸ ਬਦਲਤਾ ਸਾਰਾ। ਸੰਸਾਰਕ ਗੁਰੂ ਸੰਸਾਰੀ ਰਾਮ ਜੀ ਦਾ ਅਸਲ ਰੂਪ ਆ ਗਿਆ ਸਾਹਮਣੇ, ਦੁਨੀਆ ਤੋਂ ਨਿਆਰਾ। ਸੰਸਾਰ ਨੂੰ ਲੜਾਉਣ ਨਹੀਂ ਸਮਝਾਉਣ ਵਾਲਾ ਚਾਹੀਦਾ, ਦੁਨੀਆ ਨੂੰ ਰਵਾਉਣ ਨਹੀਂ ਹਸਾਉਣ ਵਾਲਾ ਚਾਹੀਦਾ। ਮਨੁੱਖ ਦਾ ਇੱਕ ਰੂਪ ਹੈ, ਇੱਕ ਨੂਰ ਤੇ ਜਗ ਉਪਜਿਆ ਸਾਰਾ। ਸੰਸਾਰਕ ਗੁਰੂ ਸੰਸਾਰੀ ਰਾਮ ਦਾ ਅਸਲ ਰੂਪ ਆ ਗਿਆ ਸਾਹਮਣੇ, ਦੁਨੀਆ ਤੋਂ ਨਿਆਰਾ। ਗੌੜ ਗੱਦੀ ਤੇ ਬੈਠ ਗਿਆ ਏ ਰੱਬ ਦਾ ਪਿਆਰਾ। ਆਉਣ ਵਾਲੇ ਸਮੇਂ ਵਿੱਚ ਜੋ ਵੀ ਪੈਦਾ ਇਨਸਾਨ ਹੋਊ, ਉਸ ਦੀ ਸੂਬੇ ਅਤੇ ਦੇਸ਼ ਨਾਲ ਪਛਾਣ ਹੋਊ। ਧਰਮ ਤੇ ਜਾਤੀ ਦੀ ਲੜਾਈ ਨਹੀਂ ਰਹਿਣੀ, ਕੋਈ ਬਿਰਲਾ ਹੀ ਲੜੂਗਾ ਕਰਮਾਂ ਦਾ ਮਾਰਾ। ਗੌੜ ਗੱਦੀ ਤੇ ਬੈਠ ਗਿਆ ਮੋਬਾਈਲ ਯੁੱਗ ਦਾ ਅਵਤਾਰਾ। ਸੰਸਾਰਕ ਗੁਰੂ ਸੰਸਾਰੀ ਰਾਮ ਦਾ ਅਸਲ ਰੂਪ ਆ ਗਿਆ ਸਾਹਮਣੇ, ਦੁਨੀਆ ਤੋਂ ਨਿਆਰਾ। ਉਹ ਵੇਲਾ ਯਾਦ ਕਰ ਬੰਦਿਆ, ਜਦ ਤੇਰਾ ਸਾਥ ਦਿੰਦੇ ਸੀ ਡਾਇਨਾਸੌਰ। ਬੈਕਟੀਰੀਆ ਤੋਂ ਤੂੰ ਬੰਦਾ ਬਣ ਗਿਆ, ਬੰਦੇ ਤੋਂ ਹਰਾਮਖੋਰ। ਲਾ ਲਿਆ ਕਰ ਹਿਸਾਬ ਬੰਦਿਆ, ਤੂੰ ਕਿੰਨੀ ਤਰੱਕੀ ਕੀਤੀ ਅੱਜ ਤੱਕ। ਉਹ ਸਮਾਂ ਵੀ ਯਾਦ ਰੱਖ ਜਦੋਂ ਤੈਥੋਂ ਹੱਥਾਂ ਨਾਲ ਪਾਣੀ ਪੀਤਾ ਨਹੀਂ ਸੀ ਜਾਂਦਾ, ਨਾ ਤੂੰ ਸੀ ਸਕਦਾ ਲੱਕ। ਹੋਰ ਪਸ਼ੂ ਪੰਛੀ ਬੁੱਲ੍ਹਾਂ ਨਾਲ ਪਾਣੀ ਪੀ ਸਕਦੇ ਸੀ, ਬੰਦਾ ਤਿਹਾਇਆ ਰਹਿੰਦਾ ਸੀ ਵਿਚਾਰਾ।
ਚੰਦ ਸੂਰਜ ਕਿਵੇਂ ਹੋਂਦ ਵਿੱਚ ਆਏ, ਉਸ ਤੋਂ ਪਹਿਲਾਂ ਸੀ ਧੁੰਦੂਕਾਰਾ। ਛੋਟਾ ਜਿਹਾ ਸੰਸਾਰਿਕ ਸ਼ਬਦ ਲਿਖ ਕੇ ਇਤਿਹਾਸ ਦੱਸਤਾ ਸਾਰਾ। ਸੰਸਾਰਕ ਗੁਰੂ ਸੰਸਾਰੀ ਰਾਮ ਜੀ ਫੁੱਲੋ ਮਿੱਟੀ ਦਾ ਅਸਲ ਰੂਪ ਆ ਗਿਆ ਸਾਹਮਣੇ, ਦੁਨੀਆ ਤੋਂ ਨਿਆਰਾ। ਸੰਸਾਰਕ ਸੀਟ ਤੇ ਬੈਠ ਗਿਆ ਸੰਸਾਰਿਕ ਚੈਨਲ ਦਾ ਸਿਰਜਣਹਾਰਾ। ਗੌਡ ਗੱਦੀ ਤੇ ਬੈਠ ਗਿਆ ਇਹ ਰੱਬ ਦਾ ਪਿਆਰਾ। ਸੰਸਾਰ ਸਭਾ ਦੀ ਜੈ।